ਲੈ ਕਾਲਿਆ, ਆ 2 ਕਿੱਲੇ ਟੱਕ ਆਪਣਾ ਲੱਗ ਗਿਆ, ਆਹ ਤਿਆਰ ਆ ਆਪਣਾ, ਸਵੇਰੇ ਬਈ ਆਉਣਗੇ ਆਪਣੇ, ਠੀਕ ਹੈ।
ਹਾਂ ਜੀ। ਹਾਂ ਹਾਂ, ਲੱਗ ਗਿਆ। ਹੂੰ ਹੂੰ, ਠੀਕ ਹੈ।
ਇਹ ਲਵਾ ਦੇ, ਉਹਦੇ ਕੱਲੇ ਪਰਲਾ ਖੇਤ ਰਹਿ ਜੂ ਆਪਣਾ, ਇੱਕ ਦਿਨ ਚ ਉਹ ਲੱਗ ਜੂਗਾ, ਠੀਕ ਹੈ।
ਹਾਂ ਠੀਕ ਹੈ। ਹਾਂ ਠੀਕ ਹੈ। ਹਾਂ ਹਾਂ, ਉਹ ਲੱਗ ਜੂਗਾ।
ਲੈ ਬੱਟਾ ਬੁੱਟਾ ਪੋਚ ਲੈ ਕੇ ਨਾ, ਫਿਰ ਨਿਬੇੜੀਏ ਕੰਮ ਆਪਾਂ, ਲੇਟ ਹੋ ਜਾਂਦਾ ਕੰਮ।
ਹੂੰ ਹੂੰ ਹੂੰ। ਹੋਰ ਹੋਰ ਛੇਤੀ ਕਰ ਕੰਮ।
ਤਰੀਕ ਆ ਤਾਂ 16 ਹੋ ਗਈ, ਲੇਟ ਹੈ ਕੰਮ ਬਹੁਤ ਜ਼ਿਆਦੇ।
ਹਾਂ, 16 ਹੋ ਗਈ ਅੱਜ। ਉਹਦੇ ਦਿਹਾੜੀ ਆਪਣੇ ਲਾ ਰੱਖੇ ਨੇ, ਦੇਖੋ ਕਹਾਂ ਫਿਰਦਾ, ਦੋ ਚਾਰ ਹੋਰ ਨੇ ਉਹ ਦੇ ਬੱਟਾਂ ਸਾਰੀਆਂ।
ਲਾੜ ਕੇ ਹਾਂ ਬਸ ਹੋਰ ਬੁਲਾ ਕੇ ਬੰਦੇ ਖਿੱਚਦੇ ਅੱਗੇ ਨਾ ਬਾਈ ਬਣ ਕੇ, ਲੇਟ ਹੈ ਕੰਮ ਆਪਣਾ ਤਾਂ।
ਹਾਂ, ਹੋਰ ਖਿੱਚਦੇ ਖਿੱਚਦੇ ਕੰਮ। ਹੋਰ
ਉਹ ਸਾਰੇ ਲਾ ਗਏ ਪਰਲੇ ਬੰਦੇ ਬੜੇ ਆਪਣੇ,
ਹਾਂ, ਆਪਾਂ 16 17 ਨੂੰ ਲਾਉਣੀ ਆ, 17 18 ਨੂੰ ਲਾਉਣੀ ਹੈ।
ਨਵੇੜ ਦੇ 18 ਤੱਕ ਦਾ ਗੱਲ ਆ ਫੇਰ ਹੀ ਆ ਬਾਈ।
ਹਾਂ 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 ਹਾਂ, ਫੇਰ ਹੀ ਨਿਕਲੂ ਦੋ ਮਣ।
ਕਹਿੰਦੇ ਪਾਣੀ ਹੁਣ ਵਾਧੂ, ਭਗਵੰਤ ਮਾਨ ਦੀ ਕਿਰਪਾ ਦੇਖ, ਨਹਿਰਾਂ 'ਚ ਪਾਣੀ ਵਾਧੂ ਹੈ, ਲਾਈਟ ਨਹੀਂ ਜਾਂਦੀ।
ਹਾਂ ਹਾਂ, ਨਹਿਰਾਂ, ਹਾਂ ਨਹਿਰਾਂ 'ਚ ਫੁੱਲ ਕਰਤਾ, ਜਮੀ ਨਹੀਂ ਜਾਂਦੀ।
ਚੱਕ ਦੇ ਫਟੇ ਕਰਾਂ, ਹਾਂ ਚੱਕ ਦੇ ਕਰਾਂ।
24 ਘੰਟਿਆਂ 'ਚ ਕਰਦੇ ਕੰਮ ਅੱਜ ਪੂਰਾ। ਹੂੰ।
ਆਇਆ ਲਾਣਦਾਰ। ਉਹ ਕਿਵੇਂ ਸ਼ੇਰਾ ਲਾਤੀ ਜੀਰੀ?
ਲਾਤੀ ਬਾਈ, ਆ 2 ਕਿੱਲੇ ਟੱਕ ਲੱਗ ਗਿਆ, ਆਹ ਤਿਆਰ ਹੈ, ਪਰਲਾ ਵੀ ਕੱਲ੍ਹ ਨੂੰ ਲੱਗ ਜੂ, ਬਸ ਨਵੇੜ ਦਾ ਕੰਮ ਆ।
ਅੱਛਾ ਹਾਂ, ਖਿੱਚ ਦੋ, ਟੋਬੇ ਵਾਂਗੂ ਡੱਕਿਆ ਪਿਆ ਹੈ।
ਪਾਣੀ ਬਾਈ ਵਾਧੂ ਹੈ, ਨਹਿਰ ਫੁੱਲ ਜਾਂਦੀ ਹੈ ਤੇ ਲਾਈਟ ਜਾਂਦੀ ਕਿਧਰੇ ਨਹੀਂ ਦੇਖ।
ਠੀਕ ਹੈ, ਇਹ ਖਿੱਚ ਦੋ ਪੁੱਤ, ਖਿੱਚ ਦੋ।
ਹਾਂ
ਕਿੰਨੇ ਕੁ ਖਿੱਚ ਖਿੱਚ ਦੋਗੇ?
ਪਾਣੀ
ਹਾਂ
ਉਹਦਾ ਮੈਨੂੰ ਲੱਗਦਾ ਵੀ ਇਹ ਲੋਕ ਮਰੀ ਜਾਂਦੇ ਨੇ ਗੱਪ, ਕਹਿੰਦੇ ਵੀ ਮੁੱਕ ਜੂ ਪਾਣੀ ਮੁੱਕ ਜੂ, 20 ਸਾਲ ਹੋਏ ਕੋਈ ਨਹੀਂ ਮੁੱਕਿਆ, ਪਰ ਹੁਣ ਲੱਗਦਾ ਮੇਰੇ ਹਿਸਾਬ ਨਾਲ ਵੀ 10 ਸਾਲ ਪਾਣੀ ਹਜੇ ਮੁੱਕਦਾ ਨਹੀਂ ਹੈਗਾ।
ਹਾਂ, ਅੱਛਾ ਨਾ ਸ਼ੇਰਾ 10, ਇਹਦਾ 5 ਤੇ ਖਿੱਚੋ, 5 ਤੇ ਖਿੱਚੋ, ਛੇਤੀ ਕਰੋ ਕੰਮ ਕਿਰਾਂ,
ਪੰਜ ਚ
ਛੇਤੀ ਏ।
ਨਾ
ਇੰਨਾ ਟਾਈਮ ਦਾ ਲੰਘ ਗਿਆ, ਔਖਾ ਹੋ ਜੂ ਕੰਮ।
ਕਾਹਨੂੰ ਔਖੋ ਟੀਚਰਾਂ ਕਰਦਾ।
ਤੇਰਾ ਪੁੱਤ ਸਾਡੇ ਵੇਲੇ ਕਹੀ ਨਾਲ ਟੱਕ ਮਾਰੇ ਤੋਂ ਪਾਣੀ ਆ ਜਾਂਦਾ ਸੀਗਾ, ਹੁਣ 300 ਫੁੱਟ ਤੇ ਵਗ ਗਿਆ।
ਅੱਛਾ
ਉਹ ਦਿਨ ਦੂਰ ਨਹੀਂ ਜਿਹੜੇ ਤੁਸੀਂ ਰਾਜਸਥਾਨ ਬਣ ਜਾਓ। ਇਹ ਰਾਜਸਥਾਨ ਕਿਹੜੀ ਜੀਰੀ ਤੁਸੀਂ ਟੱਟੀ ਵਾਲੇ ਹੱਥ ਧੋਣ ਨੂੰ ਤਰਸੋਗੇ।
ਇਹ ਤਾਂ ਤੁਹਾਡਾ
ਓਏ ਕਾਹਨੂੰ ਰਾਜਸਥਾਨ ਬਣ ਜੂ ਇਹ, ਮੈਨੂੰ ਸੁਣਦੇ ਨੂੰ 20-30 ਸਾਲ ਹੋ ਗਏ, ਪਾਣੀ ਮੁੱਕ ਜੂ। ਕਾਹਨੂੰ ਮੁੱਕਦਾ? ਕੁਛ ਨਹੀਂ ਮੁੱਕਿਆ, ਉਵੇਂ ਜੀਰੀਆਂ ਹੋਈ ਜਾਂਦੀਆਂ ਨੇ। ਤੂੰ ਤਾਂ ਵੱਡੇ ਵਿਗਿਆਨੀ ਬਣ ਜਾਣੇ, ਆ ਕੇ ਇੱਕ ਡੱਕਾ ਤੋੜਨਾ ਨਹੀਂ।
ਉਹ ਨਹੀਂ, ਉਹ ਦਰਖਤ ਨਹੀਂ ਰਹੇ।
ਵਿਗਿਆਨੀ ਕਿਉਂ ਬਣ ਜਾਣੇ ਆ, ਤੇਰੇ ਵਰਗਾ ਸੁੱਕੇ ਜਿਹੇ ਸੱਟ ਕੇ ਕਹਿੰਦਾ ਪਾਣੀ।
ਆ ਜਿਹੜਾ ਸੋਮਾ ਦਰਖਤਾਂ ਦਾ, ਇਹ ਵੀ ਨਹੀਂ ਰਹੇ, ਇਹ ਵੀ ਵੱਢਣ ਲੱਗ ਗਏ ਲੋਕ।
ਓਏ ਇੱਕ ਸਾਡੇ ਦਾ ਦੇਖਿਆ ਤੂੰ ਨਿਗਾਹ ਮਾਰ ਲੈ ਲੈਣਦਾਰ, ਦਰਖਤ ਹੀ ਦਰਖਤ ਖੜੇ ਤੁਰ ਤੱਕ।
ਇਹ ਪਾਣੀ ਦਾ ਆਪੀ ਰੁਕੂ।
ਆ ਦਿਖਾਈ,
ਉਹ ਕਾਹਨੂੰ
ਆਹ ਦੇਖ, ਆਹ ਦੇਖ
ਆਹ ਦਿਖਾ ਭਾਈ ਦਰਖਤ ਹੀ
ਦਿਖਾ ਦੇ ਆ
ਕਿੰਨੇ।
ਦਰਖਤ ਕਿੰਨੇ,
ਕੈਮ, ਇਹ ਦਰਖਤ ਦਿਖਾ ਦੇ ਨੇ ਖੇਤ ਦੇ ਜਮਾਨ ਚ,
ਉਹ
ਆ ਖੇਤ
ਦੇਖ ਦਿਖਾ ਦੇ ਖੇਤ ਦੇ।
ਕਿੰਨੀਆਂ ਡੇਕਾਂ ਦੇਖ, ਉਹ ਡੇਕਾਂ ਦੇਖ ਡੇਕਾਂ।
ਇਹਦਾ ਨਹਿਰ ਤੇ,
ਓਏ ਉਹ ਨਹਿਰ ਤੇ ਨੇ,
ਉਹ ਤਾਂ ਨਹਿਰ ਤੇ ਨੇ।
ਓਏ ਸਾਮ ਦੇ ਤਾਂ ਅਸੀਂ ਆ।
ਨਹਿਰ ਤੇ ਨੇ।
ਉਹ ਤੁਸੀਂ ਸਾਹਮਣੇ ਪਾਣੀ ਪਾਉਣੇ ਹੋ ਤਾਂ
ਉਹ ਪੁੱਤ ਮੇਰੀ ਗੱਲ ਸੁਣ, ਇਹ ਬਾਬੇ ਨਾਨਕ ਨੇ ਵੀ ਲਿਖਿਆ, ਪਾਵਨ ਗੁਰੂ ਪਾਣੀ
ਹਾਂ ਅੱਛਾ
ਨਹੀਂ ਪਿਤਾ ਮਾਤਾ
ਪਿਤਾ, ਨਾ ਤਾਂ
ਹਾਂ
ਤੁਮ
ਧਰਤ ਮਹੱਤ, ਨਾ ਤਾਂ ਤੁਸੀਂ ਨੇ ਪਾਣੀ ਛੱਡਿਆ, ਨਾ ਤੁਹਾਡੀ ਧਰਤੀ ਛੱਡੀ ਹੈ।
ਨਾ ਸਿਆਣੀ ਗੱਲ ਹੈ, ਪਾਣੀ ਵਾਧੂ ਫਿਰਦਾ ਹੈ।
ਆਉਂਦੇ ਸਾਲਾਂ ਨੂੰ ਇਹ ਚ ਜੀਰੀ ਕੀ, ਇਹ ਚ ਸਬਜ਼ੀ ਵੀ ਨਹੀਂ ਹੋਣੀ ਖਾਣ ਨੂੰ।
ਓਏ ਪਿਛਲੀ ਵਾਰ ਮੇਰੇ 95 ਮਣੀ ਹੋਈ ਐ, ਸਿੱਧਾ ਗੱਪ
ਉਹ 95
ਨਹੀਂ
ਮਾਰੀ ਨਾ ਯਾਰ ਬੈਠੇ।
ਹੋ ਜੂ।
95 ਮਣੀ ਫਿਰ ਤੇ ਕਿਹੜੀ ਗੱਡੀ ਲੈ ਆਇਆ ਤੂੰ ਪੁੱਤ?
ਮੈਂ ਉਹ ਲਿਆ ਕਿਹੜੀ ਦੋ ਕੜਾਈ ਵਾਲੀ ਹੁੰਦੀ ਹੈ, ਤਿੰਨ ਵਾਲੀ।
ਅੱਛਾ, ਤੁਹਾਡੀ ਤਾਂ ਚਾਹੇ 150 ਮਣ ਹੋ ਜੇ, ਤੁਹਾਡੇ ਚੱਤੜ ਫੇਰ ਨਹੀਂ ਸਰਾਣੇ ਆਉਂਦੇ।
ਹਾਂ ਅੱਛਾ ਉਹ ਬਾਈ ਕੰਮ ਕਾਰ ਕਰਦੇ ਆ, ਵੱਡੇ ਕੰਮ ਨੇ, 2 ਕਿੱਲੇ ਲੈਤੇ ਨੇ ਪਿਛਲੀ ਵਾਰ।
ਤੁਸੀਂ ਨਹੀਂ ਆਉਂਦੇ।
ਤੇ ਨੇ ਵੱਡੇ ਕਿਸਾਨ ਨੇ ਦਿੱਤੇ ਨੇ, ਸਾਨੂੰ ਸਾਲਾ ਪਤਾ ਹੀ ਨਹੀਂ ਹੈਗਾ ਠੇਕੇ
ਓਏ ਅਸੀਂ ਤਾਂ ਰੋਜ਼ ਦੇਖਦੇ ਹਾਂ, ਇਹ ਪੰਜਾਬ ਦਾ
11
ਤੇ ਦਿੰਦੇ
ਬੁਰਾ
ਲੱਖ ਦਾ ਟਰੈਕਟਰ
ਚੋਰੀਆਂ।
ਹਾਲ ਹੈ।
ਲੈਤਾ, ਉਹ ਖੜਾ ਐਡਾ ਵੱਡਾ।
11 ਲੱਖ ਦਾ ਟਰੈਕਟਰ ਕਢਾ ਏਜੰਸੀ ਤੋਂ ਐਤਕੀ ਨਵਾਂ।
ਉਹ ਟਰੈਕ ਹੀ ਟਰੈਕ ਨੇ,
ਉਹ ਕਿਸ਼ਤਾਂ ਤੇ ਆ ਲੋ।
ਉਹ ਕਿਸ਼ਤ ਤਾਂ ਮੈਂ ਹੀ ਭਰੂ ਜੀਰੀ ਵੇਚ ਕੇ।
ਉਹੀ ਗੱਲਾਂ ਕਰਦੇ ਨੇ ਪੁਰਾਣੀਆਂ ਭੋਲਿਆ।
ਮੈਨੂੰ ਇਹ ਲਾਣੇਦਾਰ ਕਹਿੰਦਾ ਕਿਸ਼ਤ ਵਾਲੇ ਕਹਿੰਦਾ ਇੱਕ ਦਿਨ ਗੱਲ ਕਰੇ, ਕਹਿੰਦਾ ਬਈ, ਕਹਿੰਦਾ ਕੰਪਨੀ ਵਾਲਿਆਂ ਨੇ ਡੰਡਾ ਨਹੀਂ ਦਿੱਤਾ ਨਾਲ।
ਹਾਂ, ਅੱਛਾ, ਹਾਂ, ਅੱਛਾ,
ਮਾਂ ਪੁੱਤ ਤੂੰ ਕਿਸ਼ਤਾਂ ਨਾ ਭਰੀ ਚਾਰ, ਕੰਪਨੀ ਵਾਲੇ ਤੇਰੇ ਡੰਡਾ ਤਾਂ ਆਪ ਹੀ ਦੇਣਗੇ।
ਚਾਰ,
ਆਏ ਡੱਡਾ ਕਿਵੇਂ ਦੇਣਗੇ?
ਹਾਂ ਹਾਂ ਹਾਂ, ਗੱਲ ਸਹੀ।
ਕਿਸ਼ਤਾਂ ਭਰਦੇ ਆ ਬਈ, ਛੋਡੜਾ ਕੰਮ ਨਹੀਂ ਹੈਗਾ।
ਹੈ
ਤੇ ਬਿੱਲ ਚਿੱਟੇ ਪਾ ਕੇ ਫਿਰਦੇ ਹੋ, ਲਾਉਣਾ ਨਹੀਂ ਕੁਛ, ਢਾਉਣਾ ਨਹੀਂ।
ਕੱਲ ਗੱਡੀ ਵਾਲੇ,
ਪਾਣੀ ਮੁੱਕ ਜੂ, ਪਾਣੀ ਮੁੱਕ ਜੂ, ਸੋਨੂੰ ਪਈਏ ਦਾ ਪਾਣੀ ਦਾ।
ਕੱਲ ਗੱਡੀ ਵਾਲੇ ਕਿਵੇਂ ਖੜੇ ਤੇ?
ਉਹ ਤਾਂ ਕਾਗਜ਼ ਕਾਰਵਾਈ ਪੂਰੀ ਕਰਨੀ ਟਰੈਕਟਰ ਦੀ।
ਟਰੈਕਟਰ ਦੀ ਕਾਹਨੂੰ ਕਿਸ਼ਤ ਨਹੀਂ ਭਰੀ ਗਈ।
ਉਹ ਜੀਰੀ ਵੱਢ ਕੇ ਭਰਾਂਗੇ ਹੁਣ।
ਕਾਹਨੂੰ ਉਹ ਕਣਕ ਐਤਕੀ ਬਾਹਲੀ ਹੋ ਗਈ ਇਹਨਾਂ ਦੇ,
ਉਹ ਮਰੀ ਜਾਣਾ ਯਾਰ।
ਮੇਰੀ ਗੱਲ ਸੁਣ ਲੈ, ਆ ਸੁੱਕੇ 'ਚ ਛੱਡ ਰੱਖੇ ਆ, ਅੱਗੇ ਠੰਡਾ ਕਰਾਂਗੇ ਵੀ ਇਹਨੂੰ ਤੱਤਾ ਤੁਹਾਨੂੰ ਕੀ ਕਹਿੰਦੀ ਆ ਇਹ, ਜਦੋਂ ਲਾਉਣੀ ਆ ਉਦੋਂ ਛੱਡ ਲਿਓ ਚ।
ਤਾਂ ਕਰਦੇ ਨੇ ਵੀ ਚੌੜਾ। ਹਾਂ ਹਾਂ ਹਾਂ
ਉਹ
ਹਾਂ, ਮੀਂਹ
ਅਰੇ ਤੂੰ ਜੀਰੀ ਲਾਏਗਾ ਤੂੰ ਚ।
ਕੱਲ ਨੂੰ ਲਾਵਾਂਗੇ, ਕੱਲ ਨੂੰ ਲਾਵਾਂਗੇ।
ਹਜੇ ਮੀਂਹ ਪੈ ਜਾਣਾ ਫੇਰ ਲਾਵਾਂਗੇ।
ਬੰਦੇ ਪਈਏ ਨੇ ਬਹੁਤ ਪੱਟੀ ਜਾਂਦੇ ਨੇ ਪ੍ਰਾਹੁਣੇ।
ਉਹ ਭਈਏ ਤਾਂ ਗਿੱਲ ਲੈ ਗਿਆ।
ਗਿੱਲਾ ਜੱਤਰ ਖਾਊ, ਗਿੱਲ ਲੈ ਗਿਆ ਗਿੱਲਾ।
ਹਾਂ ਗਿੱਲ ਲੈ ਗਿਆ ਭਈਏ ਕਿਹੜਾ ਤੂੰ ਪਾਣੀ
ਕਾਲਿਆ ਇਹਦਾ
ਤੂੰ ਤਾਂ ਪਾਣੀ
ਅੱਗੇ ਠੰਡੀ ਕਰਾਂਗੇ,
ਵਿਹਲੇ ਨੇ ਬਈ,
ਨਾ ਵਿਹਲੇ ਆਪਾਂ ਪੱਟਾ ਦੇ।
ਠੰਡੀ ਤੱਤੀ ਕੀ ਕਹਿੰਦੀ ਆ ਤੁਹਾਨੂੰ ਇਹ?
ਇਹ ਤਾਂ ਜਾ ਕੇ ਮੈਂ ਤੈਨੂੰ ਦੱਸਾਂ,
ਆਪਣਾ ਬੱਟਾ ਪੋਚ।
ਹਾਂ ਹਾਂ ਹਾਂ।
ਲੋਕਾਂ ਨੂੰ ਵੀ ਮਾਰਨਗੇ, ਆਪ ਤਾਂ ਮਰਨੀ ਆ ਇਹਨਾਂ ਨੇ।
ਓਏ ਮਾਰ ਜੇ ਤੁਹਾਨੂੰ ਕੀ ਪਤਾ ਯਾਰ।
ਪਾਣੀ ਦੇਖੋ, ਪਾਣੀ ਪਾਣੀ, ਓਏ ਰੱਬਾ ਓਏ, ਨਾ ਮਕਾਉਣਗੇ ਬਾਈ ਇਹ ਤਾਂ ਓਏ।
ਇਹਦਾ ਸਾਰਾ
ਓਏ ਕਾਰ ਜੀਰੀ ਲੱਗੀ ਹੋਈ ਐ
ਇਹਦਾ ਪੁੱਤ ਜਵਾਖਾਂ ਨੂੰ ਤੇਰਿਆਂ ਨੂੰ ਜਿਹੜਾ 1 ਲੀਟਰ ਪਾਣੀ ਆ ਇਹ 500 ਦਾ ਮਿਲੂਗਾ।
ਲੀਟਰ ਕਿਉਂ ਪੈਟਰੋਲ ਹੈ।
ਹਾਂ ਤੂੰ ਦੇਖੇਗਾ ਆਉਣ ਵਾਲੇ ਟਾਈਮ ਬਾਹਲਾ ਦੂਰ ਨਹੀਂ ਹੈਗਾ ਇਹਦਾ। ਤੁਸੀਂ ਨਹਾਉਣ ਨੂੰ ਕੀ, ਤੁਸੀਂ ਤਾਂ ਟੱਟੀ ਵਾਲਾ ਹੱਥ ਮਿੰਟ ਉੱਤੇ ਜਾਇਆ ਕਰਨਗੇ, ਪਾਣੀ ਮੁੱਲ ਦਾ ਹੋ ਗਿਆ ਜਦੋਂ।
ਤੂੰ ਮੇਰੀ ਗੱਲ ਸੁਣਨਾ ਮੇਰੀ?
ਜੀਰੀ ਦਾ ਜੀਰੀ, ਸਮਝ ਜੋ, ਸਮਝ ਜੋ ਲੋਕੋ, ਸਮਝ ਜੋ।
ਓਏ ਕੰਨ ਤੇਰੇ ਵਰਗੇ ਵਿਗਿਆਨੀਆਂ ਨੂੰ ਮੈਨੂੰ 20 25 ਸਾਲ ਹੋ ਗਏ ਸੁਣਦਿਆਂ ਨੂੰ। ਅੱਗੇ ਪਾਣੀ ਮੁੱਕ ਜੂ, ਪਾਣੀ ਮੁੱਕ ਜੂ, ਸਾਲਾ ਮੁੱਕੇ ਤਾਂ ਹੈ ਨਹੀਂ।
ਪਹਿਲਾਂ ਇਹਨਾਂ ਨੂੰ ਐ ਪੁੱਛ, ਇਹਨਾਂ ਨੂੰ ਮੈਂ ਪੁੱਛਦਾ।
ਦੇਖੀ ਉਰੇ ਆ, ਉਰੇ ਲਾਣਦਾਰ ਆ ਦੇਖੀ ਵੱਡੇ ਕਿਸਾਨ ਦੀ ਵੱਟ, ਵੱਟ ਦੇਖੀ,
ਉਹ ਹਾਂ,
ਦੇਖ ਬੱਟ।
ਆ ਦੇਖ ਭੈਣ ਦਾ ਕੀ ਨਾਲ ਲੈ ਜਾਏਗਾ ਤੂੰ ਇਹ?
ਆਹ ਬੱਟ ਦੇਖ,
ਓਏ ਬਾਈ
ਨਹੀਂ ਨਾਲ ਲੈ ਜਾਏਗਾ ਇਹ।
ਇਹਨਾਂ ਨੂੰ ਥਾਂ ਨਹੀਂ ਹੈਗਾ।
ਉਹ ਬੱਟ ਨੂੰ ਆ ਵੀ ਮੇਰਾ, ਆ ਵੀ ਮੇਰਾ, ਇਹ ਚ ਪਨੀਰ ਉਹਦਾ
ਆ ਦੇਖੀ ਓਏ ਆ ਨਾਲ, ਓਏ ਇਹ ਚ ਕੋਈ ਨੰਗ ਜੂ ਜਾਨਵਰ ਕੁੱਤਾ ਮੇਰੇ ਵਰਗਾ ਸਿਆਣਾ ਬੰਦਾ ਲੱਤ ਟੁੱਟ ਜੂ ਲੱਤ।
ਵਧੀਆ ਕਰੇ ਬਹਿ ਜੂ, ਟੇਕ ਕੇ ਗਿਆਨ ਦੇਣ ਹਟ ਜੂ।
ਵੱਟ ਆ ਦੇਖ, ਆ ਦੇਖ
ਲੈ
ਇਹ ਕਿੱਡਾ ਉਹ ਕੰਮ ਖਰਾਬ ਕਰਿਆ।
ਭੈਣ ਦਾ ਕੀ, ਆ ਦੇਖੀ ਓਏ ਕੀ ਕੱਢੋਗੇ ਲੋਕੋ ਇਹਨਾਂ ਵੱਟਾਂ 'ਚ ਵੱਢ ਵੱਢ, ਓਏ ਕੀ ਨਾਲ ਲੈ ਕੇ ਮਰ ਜਾਏਗਾ ਤੂੰ?
ਉਹ ਮੈਂ ਤਾਂ ਇਹਨਾਂ ਨੂੰ ਬਹੁਤ ਸਮਝਾਉਂਦਾ ਥੱਕ ਗਿਆ।
ਉਹ ਸਾਡੀ ਆ ਬਈ, ਉਧਰ ਵੀ ਸਾਡੀ ਆ, ਇੱਧਰ ਵੀ ਸਾਡੀ ਆ, ਵੱਢਾਂਗੇ ਹੀ।
ਓਏ ਬਾਈ ਲਾਲਚ ਨੇ ਪੱਟ ਤੇ ਤੁਸੀਂ ਕੁਛ ਨਹੀਂ ਛੱਡਣਾ ਹੈਗਾ। ਪਹਿਲਾਂ ਤਾਂ ਦਰਖਤ ਮਚਾ ਤੇ ਸਾਰੇ, ਆਹ ਸਾਰੇ ਅੱਗ ਲਾ ਕੇ ਦਰਖਤ ਮਚਾ ਤੇ। ਕਣਕ ਦਾ ਕਿੰਨਾ ਕੁ ਫੂਸ ਹੁੰਦਾ ਓਏ?
ਓਏ ਨਵੇਂ ਲਾਤੇ, ਉਹ ਨਵੇਂ ਲਾਏ ਨੇ, ਨਵੇਂ ਨਵੇਂ ਲਾਏ ਨੇ ਨਵੇਂ।
ਕਣਕ ਦਾ ਕਿੰਨਾ ਕੁ ਫੂਸ ਹੁੰਦਾ, ਕਿੰਨਾ ਕੁ ਫੂਸ ਹੁੰਦਾ?
ਉਹ ਕਿੰਨੇ ਲਾਤੇ ਦੇਖ।
ਉਹ ਮੇਰੇ ਤਾਂ ਇਹ ਨਵੇਂ ਕਿਹੜੇ ਲਾਉਣਗੇ, ਇਹ ਤਾਂ ਆ ਵੀ ਪਟਾਉਂਦੇ ਫਿਰਦੇ ਨੇ।
ਹਾਂ
ਅੱਛਾ ਓਏ ਰੱਬਾ, ਓਏ
ਆਹ ਟਾਲੀ ਜੀ ਵੇਚਤੀ ਇਹਨਾਂ ਨੇ, ਪਤਾ ਨਹੀਂ ਕਿੰਨੇ ਹਜ਼ਾਰ ਦੀ।
ਓਏ ਬਾਈ ਫਸਲ ਪਤਾ ਵਿੱਘਾ ਫਸਲ ਖਰਾਬ ਹੋ ਜਾਂਦੀ ਐ।
ਰੱਬਾ ਓਏ, ਉੱਤ ਫਸਲ ਹੋ ਗਈ ਜਦੋਂ ਤੈਨੂੰ ਸਾਹ ਨਹੀਂ ਆਉਣਾ।
ਉਹ ਟਾਲੀ ਵੀ ਇਹਨਾਂ ਨੇ ਵੇਚਤੀ।
ਉਹ ਆਈ ਜਾਂਦਾ, ਹਵਾ ਚੱਲੀ ਜਾਂਦੀ ਐ।
ਹਾਂ ਉਹ ਕੱਲਾ ਘੂਪੂ ਜਿਹਾ ਲਾਉਂਦੇ ਨੇ ਜਿਹੜਾ ਹਸਪਤਾਲਾਂ 'ਚ ਨਾ, ਉਹ 5 ਘੰਟਿਆਂ ਦੀ ਕਹਿੰਦੇ ਭੈਣ ਦਾ ਲੱਖਾਂ ਰੁਪਈਆ ਲੈਂਦੇ ਨੇ।
ਹਾਂ ਚੱਲ ਲੱਗੂ, ਦੇਖਾਂਗੇ ਜਦੋਂ ਜੇ
ਉਹ ਕੋ ਪੂਜਾ ਕਹਿੰਦੇ ਪੈਸੇ ਨੂੰ ਕੀ ਕਰੋਗੇ ਤੁਸੀਂ?
ਮੇਰੀ ਗੱਲ ਸੁਣ ਗਿੱਲਾ, ਇੱਕ ਤਾਂ ਇਹ ਪੱਟ ਤੇ ਏਸੀਆਂ ਨੇ, ਦੂਜੇ ਨੰਬਰ ਤੇ ਪੱਟ ਤਾਂ ਪੰਜਾਬ ਆਪਣਾ ਸਮਰਸੀਵਾਲ ਮੋਟਰਾਂ ਨੇ।
ਹਾਂ
ਅੱਛਾ
ਇਹਨਾਂ ਨੇ ਜਮਾ ਇਹ ਨੰਗ ਕਰਕੇ ਧਰ ਦੇਣਗੇ, ਹਰ ਸਾਲ ਗਵਰਨਮੈਂਟ ਆਪਦੇ ਰੇਟ ਵਧਾ ਲੈਂਦੀ ਹੈ।
ਨਾ ਹੁਣ ਤੂੰ ਕੀ ਕਹਿੰਦਾ ਬੰਜਰ, ਇਹਨੂੰ ਬੰਜਰ ਛੱਡ ਦਈਏ?
ਇਹਨਾਂ ਨੂੰ ਕੀ ਮਿਲਦਾ? ਉਹ ਬੰਜਣ ਨਹੀਂ, ਕੋਈ ਹੋਰ ਫਸਲ ਬੀਜਦਾ ਕੁਛ।
ਓਏ ਐ ਨਹੀਂ ਮਹਾਰਾਜ, ਸਾਰੀ ਟਾਈਮ ਨਾ ਲਾ ਦੋ, ਕੋਈ 26 ਲਾ ਲਓ ਮਗਰੋਂ ਪਾਣੀ ਬਚ ਜੂ 2 ਮਹੀਨੇ, ਹੁਣ ਖੜ ਜੋ ਖਸਮੋ।
ਹਾਂ, ਉਹ ਖਸਮੋ ਜੋ ਸਰਕਾਰ ਨੇ 19 ਤਰੀਕ ਦਿੱਤੀ ਹੈ, ਸਰਕਾਰ ਬੌਲੀ ਹੈ।
ਹਾਲੇ ਮੀਂਹ ਪੈ ਜਾਂਦਾ।
ਉਹ ਸਰਕਾਰ ਨੇ ਤਾਂ ਸਰਕਾਰ ਭੈਣ ਦਾ ਗਾਹਾਂ ਕੀ ਨੇ ਪਾਣੀ ਜੋ ਮੁੱਕ ਗਿਆ, ਸਰਕਾਰ ਕਦੋਂ ਮੁੱਕ ਗਿਆ?
ਫਿਰ ਮੁੱਕ ਜੋ ਮੁੱਕਦਾ ਸਾਡਾ ਮੁੱਕ ਜੂ।
ਰਾਜਸਥਾਨ ਦੇ ਵਿੱਚ ਟੱਪੂ ਭਰ ਕੇ ਰੱਖਦੇ ਨੇ ਪਾਣੀਆਂ ਦੇ, ਉੱਥੇ ਭੈਣ ਕੈਂਪਰ ਆਉਂਦੇ ਨੇ ਪਾਣੀਆਂ ਦੇ, ਆਏ ਮੁੱਲ ਮਿਲਦਾ ਪਾਣੀ।
ਅੱਛਾ ਫੇਰ ਆਰਓ ਵਾਲਾ ਪੀਂਦੇ ਹੋਣੇ।
ਕੋਈ ਨਹੀਂ ਤੈਨੂੰ ਪਾਰ ਵਾਲਾ ਤੂੰ ਦੇਖੀ ਤਾਂ ਸਹੀ।
ਆਰ ਵਾਲਾ ਪਹਿਲਾਂ ਬਹੁਤ ਹੁੰਦੇ ਲੋਕ ਗੋਡੇ ਠੀਕ ਹੋ ਗਏ
ਆਰ ਵਾਲਾ ਕਿੱਥੇ?
ਆ ਦੇਖੀ, ਆ ਦੇਖੀ, ਆ ਸਾਰੀਆਂ ਤਾਂ ਇਹ ਬੱਟਾਂ ਖਾ ਗਿਆ, ਆ ਸਾਰੇ ਦਰਖਤ ਖਾ ਗਿਆ, ਆ ਪਾਣੀ ਦੀ ਬਰਬਾਦੀ ਕਰਤੀ ਨੇ।
ਆਰ ਵਾਲਾ ਪਾਣੀ ਪੀਂਦਿਆਂ ਨੂੰ। ਹੋਰ ਉਹ ਕਹਿੰਦੇ ਅਸੀਂ ਕਹਿੰਦਾ ਉਹ ਟਾਲੀ ਵੀ ਵੇਚਾਂਗੇ, ਕਹਿੰਦੇ ਦੇਖ ਜਿਹੜੀ ਉਹ ਉੱਥੇ 100 ਫਾਰਮ
ਅੱਛਾ ਉਹ ਬਾਹ
ਉਹ ਸ਼ੌਂਕ ਆਦੀ ਹੈ, 2 ਬਿੱਗੇ ਫਸਲ ਖਰਾਬ ਹੋ ਜਾਂਦੀ ਹੈ ਮੇਰੀ।
ਉਹ 2 ਵਿਕਿਆਂ ਨੂੰ ਉਹ 2 ਵਿਕੇ ਤੁਹਾਡੇ ਨਾਲ ਵਗ ਜੂ।
ਠੇਕੇ ਦਾ ਬਹਾਨਾ, ਉਹ ਠੇਕੇ ਦਾ ਬਹਾਨਾ ਬਈ 80,000 ਲੱਤਾ, 80,000 ਨੂੰ 80,000 ਠੇਕਾ ਹੈ।
ਉਹ ਕੁਛ ਨਹੀਂ ਹੁੰਦਾ, ਤੁਸੀਂ ਦਰਖਤ ਬਚਾਓ।
ਮੇਰੀ ਗੱਲ ਸੁਣੀ, ਜਿਹੜੇ ਤੁਸੀਂ ਅੱਗ ਲਾਈ ਐ ਉਹ ਤੇਰੇ ਜਵਾਕਾਂ ਨੂੰ ਜਦੋਂ ਸਾਹ ਨਹੀਂ ਆਉਂਦਾ ਹਸਪਤਾਲਾਂ 'ਚ ਦਾਖਲ ਹੋਣਗੇ, ਫੇਰ ਪੈਸੇ ਲਾਏਗਾ।
ਹਾਂ ਹਾਂ ਹਾਂ, ਅੱਛਾ
ਇਹਨੇ ਕਿੱਡੇ ਕੁ ਘਟਦੀ ਤੇਰੇ ਅੱਗ ਲਾਉਣ ਨੂੰ, ਕੀ ਤੇਰਾ ਫਾਹਾ ਖੜਾ ਦੀਗਾ
ਉਹ ਬਾਈ ਬਾਣ 80,000 ਨੂੰ ਹੈ, ਠੇਕਾ ਕਿੱਥੋਂ ਭਰਾਂਗੇ? ਜਵਾਕਾਂ ਦੀਆਂ ਫੀਸਾਂ ਕਿਵੇਂ ਭਰਾਂਗੇ?
ਗੜੀ ਨੂੰ ਆਸੀ ਨੂੰ ਲੈਣਾ
ਉਹ ਬਾਈ ਲੱਗਦਾ ਹੈ, ਮਿਲਦਾ ਘੱਟ ਮਿਲਦਾ ਨਹੀਂ, ਕੀ ਕਰੀਏ
ਮਿਲਦਾ ਤੇਰੇ ਵਰਗੇ ਨਹੀਂ ਫਾਹਾ ਲੈ ਕੇ ਚਾੜੇ ਉੱਤੇ,
ਬਾਈ? ਜੇ ਲੋਕ
ਉਹ ਤਾਂ ਉੱਤੋਂ ਦੀ ਉੱਤੋਂ ਦੀ।
ਉਦੋਂ ਬਾਅਦ ਤੇਰੇ ਵਰਗਾ ਪਾ ਕੇ ਗਲ 'ਚ ਰੱਸੀ ਲੰਕ ਜਾਂਦਾ ਮਰ ਗਿਆ। ਗੜੀ ਨੂੰ ਭੈਣ ਦਾ ਉਹ ਤਾਂ ਲਾ ਕੇ ਵੱਡਾ ਟਰੈਕਟਰ ਲਈ ਖੜਾ ਸਰਦਾਰ, ਕੋਠੀ ਪਾ ਲਈ, ਘਰੇ ਏਸੀ ਲੱਗਿਆ ਹੋਇਆ ਤੇ ਭੈਣ ਦਾ ਕੀ
ਹਾਂ, ਇਹ ਕਹਿੰਦੇ ਨੇ ਇੰਨੇ ਹਜ਼ਾਰ ਰੁਪਈਆ ਦੇਣਾ। ਹੋਰ ਹਾਂ,
ਉਹਦਾ ਲਾਉਣਾ ਹੀ ਹੈ, ਕੰਮ ਕਰਦੇ ਆ,
ਰੀਸ ਤਾਂ ਐ ਕਰਦਾ ਜਿਵੇਂ ਸਾਲਾ ਡਾਨੇ ਦਾ ਨਿੱਤ ਮੁੰਡਾ ਹੁੰਦਾ।
ਹੋਰ ਬਹੁਤ ਇਹਨਾਂ
ਲੈ
ਕੰਮ ਕਰਦੇ ਆ ਬਾਈ, ਕੰਮ ਕਰਦੇ ਆ ਤਾਂ ਲਵਾਇਆ ਹੈ।
ਲੋਕਾਂ ਨੂੰ ਸਮਝਾਉਂਦੇ ਆ ਸਾਡੇ।
ਲੈ ਸ਼ੇਰਾ, ਮੇਰੀ ਤਾਂ ਗੱਲ ਤੈਨੂੰ ਸਮਝਾਉਣ ਦੀ ਤੀ, ਮੈਂ ਤਾਂ ਸਮਝਾਤੀ, ਸਮਝ ਗਿਆ?
ਠੀਕ ਹੈ
ਅੱਗੇ ਤੇਰੀ ਮਰਜ਼ੀ ਹੈ ਵੀ ਭਾਈ ਇਹ ਕੁਦਰਤੀ ਸੋਮਾ ਖਤਮ ਹੋ ਜਾਊਗਾ, ਜੇ ਤੈਂ ਸਾਂਭ ਲਿਆ ਤਾਂ ਆਪਣੇ ਜਵਾਕਾਂ ਦਾ ਰਹਿ ਜਾਊਗਾ, ਨਹੀਂ ਤਾਂ ਭਾਈ ਤੈਨੂੰ ਪਤਾ ਹੀ ਆ ਰਾਜਸਥਾਨ 'ਚ ਮੁੱਲ ਮਿਲਦਾ ਪਾਣੀ, ਹੁਣ ਬੋਤਲਾਂ 'ਚ ਆਇਆ ਕਰੂਗਾ, 100 ਦੀ ਬੋਤਲ ਮਿਲੂ। ਜਿਹੜਾ ਪਾਣੀ ਲਵਾਂਗੇ ਕਿ ਕਣਕ ਲਵਾਂਗੇ, ਢਿੱਡ ਨਹੀਂ ਭਰੇ
ਲੈ ਲਾਣੇਦਾਰਾ, ਤੇਰੀ ਗੱਲ ਮੇਰੇ ਪੈ ਗਈ ਸਮਝ ਚ ਪੈ ਗਈ ਭਾਈ।
ਪਏਗੀ।
ਤੇ ਜਿਹੜਾ ਹੁਣ ਇਹਦਾ ਲੱਗ ਗਈ, ਦੇਖ ਲੱਗ ਗਈ।
ਹਾਂ
ਸਾਡੇ 2 ਕਿੱਲੇ ਆ ਰਹਿੰਦੇ ਨੇ, 4 ਕਿੱਲੇ ਨੇ ਭਰ ਲਏ ਸਾਡੇ।
ਠੀਕ ਹੈ,
ਉਹ 6 ਕਿੱਲਿਆਂ ਦੀ ਤੇਰੇ ਕਹੇ ਉਹ 26 ਲਾ ਲਾਂਗੇ। ਦੇਖ ਕਰਿਆ ਕੱਲ ਨੂੰ 26 ਦਾ ਵੀ ਭਿਉਂਦੇ ਬਈ, ਇਹ ਚ ਆਪਾਂ 26 ਲਾਵਾਂਗੇ।
ਠੀਕ ਹੈ ਨਾ, ਠੀਕ ਨਾ, ਨਾ ਸੱਪੀ ਲਾਵਾਂਗੇ ਨਾ, ਨਾ ਠੀਕ ਨਾ, ਸਹੀ ਗੱਲ ਹੈ ਲਾਣੇਦਾਰ ਦੀ।
ਕਾਹਨੂੰ ਪਾਣੀ ਖਰਾਬ ਕਰਨਾ? ਗੱਲ ਸਿਆਣੀ ਹੈ, ਮੰਨਣੀ ਪਊ, ਫਰਕ ਬਹੁਤ ਪੈ ਗਿਆ।
ਹਾਂ ਠੀਕ ਹੈ।
ਅੱਜ ਤੋਂ 20 ਸਾਲ ਪਹਿਲਾਂ ਪਾਣੀ ਉੱਪਰ ਹੀ ਸੀ,
ਹਾਂ
ਜਮੀ ਟੱਕ ਮਾਰ ਕੇ ਪਾਣੀ ਆਉਂਦਾ ਸੀ,
ਹੁਣ 300 350 ਫੁੱਟ ਤੇ ਵਗ ਗਿਆ ਪਾਣੀ।
ਹੁਣ ਤਾਂ ਬਹੁਤ ਦੂਰ ਜਾ ਰਿਹਾ ਅੱਸੀ ਦਾ ਪਾਣੀ ਕਿੰਨਾ ਕਰੂ।
ਆਪਾਂ ਨੂੰ ਲੋੜ ਹੈ, ਹਾਂ ਆਪਾਂ ਵੀ ਸਿਆਣੇ ਬਣੀ ਆ ਨਾ, ਕੱਲ ਨੂੰ ਜਵਾਕ ਚੱਲੇ ਆਪਣੇ ਔਖੇ ਹੋਣਗੇ ਭਾਈ।
ਹਾਂ, ਸਿਆਣੇ ਬਣੇ ਪੂਰਾ। ਹਾਂ, ਆਪਣੇ ਜਵਾਕ ਔਖੇ ਹੋਣਗੇ।
ਮੰਨ ਕੇ ਗੱਲ ਤੇਰੀ ਸਮਝ ਨਾ ਮੰਨ ਕੇ,
ਮੰਨ ਗਏ? ਹਾਂ
ਸਾਡੀ ਤਾਂ ਇਹੀ ਬੇਨਤੀ ਆ ਵੀ ਦੇਖਾ ਤੁਹਾਨੂੰ ਸਮਝਾਉਣਾ ਹੈ, ਪੁਰਾਣੇ ਬੰਦਿਆਂ ਦਾ ਬਜ਼ੁਰਗਾਂ ਦਾ ਇਹੀ ਕਹਿਣਾ ਹੈ ਵੀ ਦੇਖੇ ਪਾਣੀ ਨੂੰ ਬਚਾਓ, ਇੱਕ ਕੋਈ ਨਜਾਇਜ਼ ਦਰਖਤ ਨਾ ਫੂਕਿਆ ਜਾਵੇ, ਉਹਨੂੰ ਵੀ ਬਚਾਓ, ਆਪਣਾ ਭਵਿੱਖ ਬੱਚਿਆਂ ਦਾ ਖਰਾਬ ਹੁੰਦਾ।
ਠੀਕ ਹੈ ਨਾ, ਸਿਆਣੀ ਗੱਲ ਹੈ। ਹਾਂ ਬਸ ਖਰਾਬ ਹੁੰਦਾ ਨਾ, ਸਿਆਣੀ ਗੱਲ ਆ,
ਜੇ ਅੱਜ ਆਪਣਾ ਪਾਣੀ ਬਚਦਾ ਤਾਂ ਸਭ ਕੁਝ ਹੀ ਆਪਣੇ ਕੋਲ।
ਸਭ ਕੁਛ ਹੀ ਹੈ।
ਅੱਛਾ, ਨਹੀਂ ਆਇਆ ਪਤਾ ਨਹੀਂ ਆਕਸੀਜਨ ਵੀ ਉਹ ਦੂਜਾ ਸਿਲੰਡਰ ਵਾਲਾ ਲੈਣਾ ਪੈ ਜੇ।
ਲੈਣਾ ਪੈ ਜੀ।
ਆਹ ਹਾਲਤ ਹੋਊ ਆਪਣੀ।
ਲੈ ਕਾਲੇ ਐਂ ਕਰ ਬਈ, ਇੱਕ ਤਾਂ ਕੱਲ ਨੂੰ 26 ਸਿੱਟ ਦੇ, ਇੱਕ ਕੱਲ ਨੂੰ ਸੁਨਾਮ ਜਾ ਕੇ ਨਾ 20 ਬੂਟੇ ਲਿਆ,
ਹਾਂ ਜੀ, ਠੀਕ ਹੈ। ਹਾਂ ਠੀਕ ਹੈ, ਠੀਕ ਹੈ,
ਵੈਰੀ ਗੁੱਡ,
ਦਰਖਤ ਵੀ ਲਾ ਦੀ ਆਪਾਂ। ਐਤਕੀ ਆਪਾਂ ਤੋਂ ਦਰਖਤ ਕਈ ਕਈ ਮੱਚ ਗਏ ਨਾ ਜਿਹੜੇ ਤਾਂ ਇੱਕ
ਠੀਕ ਹੈ, ਠੀਕ ਹੈ। ਲਾਵਾਂਗੇ ਨਾ, ਠੀਕ ਹੈ।
ਜੇ ਤੇਰਾ ਤੂੰ ਐਂ ਕਹਿਣਾ, ਮੈਂ ਜਿਹੜੀ ਗੱਲ ਤੂੰ ਕਹਿਣਾ ਦਰਖਤ ਜੀਰੀ ਮਾਰਦੇ ਨੇ ਨਾ,
ਹੂੰ ਹੂੰ
ਹਾਂ
ਇਹ ਨਹੀਂ ਮਾਰਦੇ ਤਾਂ ਰੱਬ ਹੀ ਨਹੀਂ ਪਤਾ ਤੈਨੂੰ ਦੁੱਗਣੀ ਦੇ ਦੇ।
ਦੁੱਗਣੀ ਦੇ ਦੇ। ਇੱਕ ਜਿਹੜਾ ਤਾਂ ਕੱਲ ਟਾਲੀਆ ਸੌਦਾ ਕਰਿਆ ਸੀਗਾ, ਉਹਨੂੰ ਦੇ ਦੇ ਬਈ ਜਵਾਬ, ਉਹਦੀ ਸਾਰੀ ਡਾਊਨ ਮੋੜ ਦੇ, ਕੋਈ ਗੱਲ
ਹਾਂ ਹਾਂ ਹਾਂ, ਉਹ ਆਪਾਂ ਹਾਂ ਠੀਕ ਹੈ ਨਾ, ਠੀਕ ਹੈ, ਤਾਂ
ਨਾਲੇ
ਕੋਈ ਫਰਕ ਨਹੀਂ ਪੈਂਦਾ।
ਮੋੜ ਦਾਂਗੇ, ਕੁਛ ਨਹੀਂ ਹੁੰਦਾ।
ਭਾਈ ਹੋਰ ਹੈ, ਉਹ ਟਾਹਲੀਆਂ ਕਾਹਨੂੰ ਵੇਚਣੀਆਂ ਨੇ?
ਹਾਂ ਨਾ ਬੇ ਆਪਾਂ ਵੇਚਦੇ ਨਹੀਂ
ਪੁਰਾਣੀ ਬਜ਼ੁਰਗਾਂ ਵੇਲੇ ਦੀ
ਹਾਂ,
ਹਾਂ ਹਾਂ ਹਾਂ,
ਨਿਸ਼ਾਨੀ ਆ ਯਾਰ,
ਨਿਸ਼ਾਨੀ ਆਪਣੇ ਖੇਤ ਦੀ।
ਨਾ ਬੇ ਬਾਈ, ਕਹਿਤਾ ਮੈਂ ਕੱਲ ਨੂੰ ਕੈਂਸਲ
ਹੈ।
ਹਾਂ,
ਕਰਦਾ ਸੌਦਾ ਤੇਰਾ
ਠੀਕ ਹੈ।
ਮੈਂ ਤਾਂ ਇਹੀ ਸਮਝੌਤਾ ਕਰਨਾ,
ਇਹ ਦੋ ਚੀਜ਼ਾਂ ਸਾਂਭਣ ਵਾਲੀਆਂ ਨੇ ਆਪਣੇ, ਪਾਣੀ ਸਾਂਭਣ ਵਾਲਾ ਆਪਣੇ, ਦਰਖਤ ਸਾਂਭਣ ਵਾਲੇ ਨੇ ਆਪਣੇ।
ਸਾਹਮਣੇ। ਲਓ ਜੀ
ਪਾਣੀ ਤੋਂ ਬਿਨਾਂ ਆਪਣਾ
ਤੁਹਾਡੇ ਚਰਨਾਂ 'ਚ ਇਹੀ ਬੇਨਤੀ ਹੈ ਵੀ ਜਿਹੜਾ ਇੱਕ ਪਾਣੀ ਹੈ ਨਾ, ਇਹ ਬਹੁਤ ਅਨਮੁੱਲ ਚੀਜ਼ ਹੈ, ਇਹਦੇ ਕੋਈ ਕੀਮਤ ਨਹੀਂ ਹੈਗੀ। ਇਹਨੂੰ ਆਪਾਂ ਸਾਂਭ ਲਈਏ ਤਾਂ ਵਧੀਆ ਰਹਾਂਗੇ, ਨਹੀਂ ਆਪਣੇ ਜਵਾਕ ਤੜਫਣਗੇ, ਰੋਣਗੇ, ਆਪਾਂ ਨੂੰ ਛਿੱਤਰ ਲਾਇਆ ਕਰਨਗੇ। ਤਾਂ ਆਪਾਂ ਵੱਧ ਤੋਂ ਜਿੱਥੇ ਆਪਾਂ ਨੂੰ ਲੋੜ ਆ ਦੇਖੋ ਉੱਥੇ ਵਰਤਣਾ ਵੀ ਪਊਗਾ, ਹਨਾ। ਹੁਣ ਆਪਾਂ ਨੇ ਫਸਲਾਂ ਲਾਉਣੀਆਂ ਨੇ ਜੀਰੀ ਦੀਆਂ, ਉਹ ਲਾਉਣੀ ਪਊਗੀ। ਜਦੋਂ ਆਪਣੇ ਵਾਹਣ ਭਰ ਗਿਆ ਉਦੋਂ ਮੋਟਰ ਬੰਦ ਕਰ ਦਿਓ, ਜਦੋਂ ਵਾਧੂ ਚੱਲਦੀ ਹੈ ਬੇਕਾਰ ਨਾ ਚਲਾਈਏ। ਹਾਂ ਹਾਂਜੀ
ਨਾ ਨਾ ਉਹ ਸਮਾਂ ਬਰਬਾਦ ਨਾ ਕਰੋ ਪਾਣੀ ਦਾ, ਉਹ ਬਹੁਤ ਭਿਆਨਕ ਗੱਲ ਹੈ।
ਹਾਂ,
ਅੱਜ ਦੇ ਸਮੇਂ 'ਚ ਦੇਖ ਲਓ, ਯੁੱਗ ਕਿ ਪਹਿਲਾਂ ਕਹੇ ਉੱਤੇ ਪਾਣੀ ਤੇ।
ਫਤਿਹ ਬਾਣੀ।
ਜੰਮੀ ਉੱਤੇ ਤੇ।
ਹਾਂ, ਅਸੀਂ ਹਲਟਾਂ ਨਾਲ ਦੇਖੇ ਨੇ ਚੱਲਦੀਆਂ ਖੇਤੀਆਂ।
ਹੂੰ
ਮੈਂ ਛੋਟਾ ਜਿਹਾ ਤੀ ਜਦੋਂ ਹਲਟ ਚੱਲਦੇ ਹੁੰਦੇ ਤੇ ਜਾਣੀ ਦੀ ਉਹ ਤਾਂ ਜ਼ਮਾਨਾ ਹੀ ਨਹੀਂ ਰਹਿ ਗਿਆ ਹੁਣ ਤਾਂ।
ਹਾਂ
ਹਾਂ, ਆਹੀ
ਹਾਂ, ਬਸ ਆਹੀ ਬੇਨਤੀ ਹੈ, ਦੇਖੋ
ਆਹੀ ਬੇਨਤੀ ਆ।
ਬੇਨਤੀ ਹੈ।
ਜਦੋਂ ਲੋੜ ਹੈ ਉਦੋਂ ਪਾਣੀ ਲਾਓ।
ਹਾਂ
ਵਿੱਚ ਮੇਰੇ ਬਾਈ ਐਂ ਬਾਂਹ ਠੰਡਾ ਕਰਨਾ, ਬਾਂਹ ਠੰਡਾ ਆਪਾਂ ਕਰਨ ਵਾਲੇ ਕੌਣ ਆ?
ਹਾਂ,
ਉਹਦਾ ਰੱਬ ਠੰਡਾ ਦਿੱਤਾ ਕਰਨ ਵਾਲਾ। ਵੀ ਫਾਲਤੂ ਮੋਟਰਾਂ ਚਲਾ ਕੇ ਪਾਣੀ ਖਰਾਬ ਨਾ ਕਰੋ। ਜੇ ਨਹਿਰਾਂ ਆਈਆਂ, ਨਹਿਰਾਂ ਪਾਣੀ ਵੱਧ ਤੋਂ ਵੱਧ ਵਰਤੋ, ਮੋਟਰ ਲੋੜ ਮੁਤਾਬਕ ਚਲਾਓ। ਇਹੀ ਬੇਨਤੀ ਸਾਰੇ ਭਰਾਵਾਂ ਨੂੰ। ਧੰਨਵਾਦ ਜੀ।
ਹਾਂਜੀ ਦੋਸਤੋ, ਪਾਣੀ ਬਚਾਵਾਂਗੇ, ਦਰਖਤ ਵੱਧ ਤੋਂ ਵੱਧ ਲਾਵਾਂਗੇ,
ਪਾਣੀ ਬਚਾਵਾਂਗੇ, ਲਾਵਾਂਗੇ,
ਲਾਵਾਂਗੇ।
ਪਾਣੀ ਅਸੀਂ ਬਚਾਵਾਂਗੇ, ਦਰਖਤ ਵੱਧ ਤੋਂ ਵੱਧ ਲਾਵਾਂਗੇ।
ਬਚਾਵਾਂਗੇ, ਲਾਵਾਂਗੇ।
ਧੰਨਵਾਦ ਜੀ।
ਧੰਨਵਾਦ।
ਧੰਨਵਾਦ।
ਹਾਂ, ਵਾਹਿਗੁਰੂ ਜੀ
ਵਾਹਿਗੁਰੂ ਫਤਿਹ।
ਫਤਿਹ।
ਫਤਿਹ।